ਬਈ ਅਸੀਂ ਤੇ ਭੋਲੇ ਭਾਲੇ ਜੱਟ ਆਂ, ਕਿਸਾਨ ਆਂ, ਜ਼ਿਮੀਂਦਾਰ ਆਂ। ਅਸੀਂ ਤਾਂ ਸੱਚੀ ਗੱਲ ਮੂੰਹ ਤੇ ਕਹਿ ਦਿੰਦੇ ਆਂ, ਭਾਵੇਂ ਨਫਾ ਹੋਵੇ, ਭਾਵੇਂ ਨੁਕਸਾਨ ਹੋਵੇ। ਏਦਾਂ ਹੀ ਇੱਕ ਦੁਕਾਨਦਾਰ ਸੀ, ਉਹਨੇ ਸਬਜ਼ੀ ਦੀ ਰੇਹੜੀ ਲਾਈ ਸੀ ਤੇ ਸਬਜ਼ੀ ਵੇਚਦੇ ਤੇ ਉਹ ਕੋਲ ਰਾਜੇ ਦਾ ਨੌਕਰ ਸਬਜ਼ੀ ਲੈ ਕੇ ਚਲੇ ਗਿਆ। ਜਦੋਂ ਸਬਜ਼ੀ ਲੈ ਕੇ ਗਿਆ ਤੇ ਘਰ ਬਣਾਈ ਜਾ ਕੇ ਤੇ ਰਾਜੇ ਦੀ ਰਾਣੀ ਬਿਮਾਰ ਹੋ ਗਈ। ਉਹਨੇ ਦੁਕਾਨਦਾਰ ਨੂੰ ਸੱਦ ਲਿਆ ਤੇ ਦੁਕਾਨਦਾਰ ਨੂੰ ਕਹਿੰਦਾ ਵੀ ਤੇਰੇ ਕਰਕੇ ਮੇਰੀ ਰਾਣੀ ਬਿਮਾਰ ਹੋਈ, ਤੈਨੂੰ ਫਾਂਸੀ ਦੇਣੀ ਆ। ਉਹ ਕਹਿੰਦਾ, ਸਰਕਾਰ, ਮੇਰਾ ਕੋਈ ਕਸੂਰ ਨਹੀਂ, ਮੈਂ ਤੇ ਇੱਕ ਵਪਾਰੀ ਕੋਲੋਂ ਮੁੱਲ ਲਈ ਸੀ, ਜਿੱਦਾਂ ਦੀ ਉਹਨੇ ਲਿਆਂਦੀ ਉਦਾਂ ਦੀ ਵੇਚਤੀ। ਉਹ ਕਹਿੰਦੇ, ਵਪਾਰੀ ਨੂੰ ਸੱਦੋ। ਵਪਾਰੀ ਨੂੰ ਸੱਦਿਆ। ਉਹ ਕਹਿੰਦਾ ਵੀ ਆਹ ਤੂੰ ਸਬਜ਼ੀ ਇਹਨੂੰ ਵੇਚੀ ਸੀ ਤੇ ਇਹਨੇ ਅਗਾਂਹ ਮੈਨੂੰ ਸਾਡੇ ਵੇਚੀ ਆ ਤੇ ਮੇਰੀ ਹੋ ਗਈ ਰਾਣੀ ਬਿਮਾਰ, ਤੁਹਾਨੂੰ ਫਾਂਸੀ ਲਾਉਣੀ ਆ। ਉਹ ਕਹਿੰਦਾ, ਜੀ ਮੇਰਾ ਕੋਈ ਕਸੂਰ ਨਹੀਂ ਗਾ, ਕਸੂਰ ਤੇ ਜ਼ਿਮੀਂਦਾਰ ਦਾ, ਜੱਟ ਦਾ ਵਾ, ਉਹਨੇ ਬੀਜੀ ਸੀ, ਉਹਨੇ ਵੇਚੀ ਆ ਤੇ ਮੈਂ ਅਗਾਂਹ ਉਹ ਕੋਲੋਂ ਲਿਆਣ ਕੇ ਵੇਚਤੀ। ਉਹ ਕਹਿੰਦੇ, ਜੱਟ ਨੂੰ ਵੀ ਸੱਦ ਲਓ। ਜੱਟ ਨੂੰ ਵੀ ਸੱਦ ਲਿਆ ਤੇ ਉਹ ਸੋਚ ਵਿਚਾਰ ਕੇ ਕਹਿੰਦੇ ਵੀ ਤਿੰਨਾਂ ਨੂੰ ਫਾਂਸੀ ਦਿੱਤੀ ਜਾਵੇ, ਵੀ ਤਿੰਨਾਂ ਦਾ ਕਸੂਰ ਹੀ ਆ। ਚੱਲ ਸਭ ਤੋਂ ਪਹਿਲਾਂ ਦਿੱਤੀ ਵਪਾਰੀ ਨੂੰ ਫਾਂਸੀ ਦੇਣ ਲੱਗੇ। ਉਹ ਕਹਿੰਦੇ ਵਪਾਰੀ ਨੂੰ ਨਾ ਰੱਸਾ ਰੁੱਸਾ ਲਿਆਂਦਾ ਫਾਂਸੀ ਵਾਲਾ, ਗਲ 'ਚ ਪਾਉਣ ਲੱਗੇ। ਉਹ ਕਹਿੰਦਾ ਵੀ ਤੂੰ ਆਪਦੀ ਆਖਰੀ ਖਵਾਹਿਸ਼ ਦੱਸ, ਕੀ ਆ ਤੇਰੀ ਖਵਾਹਿਸ਼ ਆਖਰੀ? ਉਹ ਕਹਿੰਦਾ ਵੀ ਮੈਨੂੰ ਰੱਬ ਦਾ ਨਾਂ ਲੈ ਲੈਣ ਦੇ। ਉਹਨੇ ਜਦੋਂ ਰੱਬ ਦਾ ਨਾਂ ਲਿਆ ਤੇ ਉਹਦੇ ਗਲ 'ਚ ਫਾਂਸੀ ਵਾਲਾ ਰੱਸਾ ਪਾਇਆ, ਉਹ ਰੱਸਾ ਟੁੱਟ ਗਿਆ। ਤੇ ਉਹ ਰਾਜਾ ਕਹਿੰਦਾ, ਚੱਲ ਰਹਿਣ ਦੇ ਵੀ ਇਹਦੀ ਵਧੀ ਸੀ, ਬਚ ਗਿਆ ਵਾ ਇਹ, ਤੇ ਚੱਲ ਰਹਿਣ ਦੇ। ਮੁੜ ਕੇ ਆ ਗਈ ਦੁਕਾਨਦਾਰ ਦੀ ਵਾਰੀ। ਉਹ ਕਹਿੰਦਾ ਵੀ ਹੁਣ ਤੈਨੂੰ ਫਾਂਸੀ ਦੇਣੀ ਆ, ਤੇ ਰੱਸੇ ਨੂੰ ਦੇ ਦਿੱਤੀ ਉਹਨੂੰ ਗੰਢ। ਉਹਨਾਂ ਰੱਸੇ ਨੂੰ ਗੰਢ ਗੁੰਢ ਦੇ ਕੇ ਉਹ ਕਹਿੰਦਾ ਵੀ ਤੈਨੂੰ ਐਸ ਰੱਸੇ ਨਾਲ ਹੀ ਫਾਂਸੀ ਦੇਣੀ ਆ, ਤੇ ਤੂੰ ਦੱਸ ਤੇਰੀ ਆਖਰੀ ਖਾਹਿਸ਼ ਕੀ ਆ? ਉਹ ਕਹਿੰਦਾ, ਮੈਨੂੰ ਵੀ ਰੱਬ ਦਾ ਨਾਮ ਧਿਆ ਲੈਣ ਦਿਓ। ਉਹਨੇ ਵੀ ਜਦੋਂ ਰੱਬ ਦਾ ਨਾਮ ਧਿਆ ਲਿਆ, ਉਹਦੇ ਬਾਅਦ ਫਾਂਸੀ ਵਾਲਾ ਰੱਸਾ ਗਲ 'ਚ ਪਾਇਆ ਤੇ ਉਹ ਰੱਸਾ ਖੁੱਲ੍ਹ ਗਿਆ, ਉਹ ਵੀ ਬਚ ਗਿਆ। ਉਹ ਕਹਿੰਦੇ, ਚੱਲ ਇਹ ਵੀ ਬਚ ਗਿਆ। ਫੇਰ ਆ ਗਈ ਜੱਟ ਦੀ ਵਾਰੀ। ਉਹ ਕਹਿੰਦੇ, ਹੁਣ ਤੈਨੂੰ ਫਾਂਸੀ ਦੇਣੀ ਆ ਤੇ ਤੂੰ ਆਪਦੀ ਖਾਹਿਸ਼ ਦੱਸ। ਉਹ ਕਹਿੰਦਾ, ਖਾਹਿਸ਼ ਕੋਈ ਪਹਿਲਾਂ ਫੇਰ ਦੱਸਾਂਗੇ, ਪਹਿਲਾਂ ਰੱਸਾ ਤਾਂ ਨਵਾਂ ਲੈ ਆਓ।